ਹੈਲੋ ਦੋਸਤੋ, ਵੱਡੇ ਪਿਆਜ਼ ਤੇ ਮਿਰਚਾਂ ਤੇ ਸ਼ਿਮਲਾ ਮਿਰਚ, ਅੱਧਾ ਕਿਲੋ ਵੱਡਾ ਪਨੀਰ ਤੇ ਆਪਾਂ ਬਣਾਵਾਂਗੇ ਪਨੀਰ ਟਿੱਕਾ। ਹੈਲੋ ਦੋਸਤੋ, ਹੁਣ ਆਪਾਂ ਪਾਵਾਂਗੇ ਵੱਡੇ ਪਿਆਜ਼ ਜਿਹੜੇ ਵੱਡੇ ਵੱਡੇ ਤੇ ਹਰੀ ਮਿਰਚ। ਹੈਲੋ ਦੋਸਤੋ, ਹੁਣ ਪਾਵਾਂਗੇ ਆਪਾਂ ਸ਼ਿਮਲਾ ਮਿਰਚ। ਹੈਲੋ ਗਾਇਸ, ਅਦਰਕ ਲਸਣ ਦਾ ਪੇਸਟ ਤੇ ਨਾਲ ਆਪਾਂ ਪਾਵਾਂਗੇ ਜਦੋਂ ਫਰਾਈ ਹੋ ਗਿਆ ਟਮਾਟਰ, ਸਾਬਤੀ ਮਿਰਚ, ਕਸ਼ਮੀਰੀ ਮਿਰਚ, ਨੂਣ, ਧਨੀਆ, ਕਾਲੀ ਮਿਰਚ, ਜੀਰਾ ਤੇ ਸਾਰਿਆਂ ਦਾ ਪਾਊਡਰ ਪਾਵਾਂਗੇ ਹੁਣ ਆਪਾਂ, ਹਲਦੀ। ਹੈਲੋ ਦੋਸਤੋ।